ਅਸਲਾਮ ਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਗੇ ਵਿਕਰਮ ਸਿੰਘ ਮਜੀਠੀਆ ਦੀ ਭੈਣ ਹਰ ਸਿਮਰਤ ਕੌਰ ਰਖੜੀ ਦੇ ਮੌਕੇ ਉੱਤੇ ਉਹਨੇ ਦਿੱਤਾ ਐਸਾ ਬਿਆਨ ਜਿਹਦਾ ਕਰਕੇ ਵਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਿਲਾਂ ਗਈਆਂ ਬਾਦਮ ਕਿਉਂਕਿ ਵਿਕਰਮ ਸਿੰਘ ਮਜੀਠੀਆ ਦੀ ਭੈਣ ਹਰ ਸਿਮਰਤ ਕੌਰ ਨੇ ਸਿੱਧੀ ਸਿੱਧੀ ਲਾਤੀ ਮੁੱਖ ਮੰਤਰੀ ਪੰਜਾਬ ਨੂੰ ਧਮਕੀ ਵਿਕਰਮ ਸਿੰਘ ਮਜੀਠੀਆ ਦੀ ਪੈਨ আর ਸਿਮਰਤ ਕੌਰ ਨੇ ਮੁੱਖ ਮੰਤਰੀ ਪੰਜਾਬ ਨੂੰ ਕੀ ਆਖਿਆ ਹੈ ਇਹ ਆਪਾਂ ਅੱਜ ਦੀ ਵੀਡੀਓ ਜਾਣੇ ਪਹਿਲਾਂ ਆਪਾਂ ਚਲ ਕੇ ਦੇਖ ਲੈਣਾ ਵੀਡੀਓ ਤੇ ਫਿਰ ਕਰਨ ਇਸ ਤੇ ਵਿਚਾਰ ਹਾਂਜੀ ਪੰਜਾਬੀਓ ਸਾਸਰੀ ਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਕਸੂਤੇ ਬਿસા ਦਿੱਤਾ ਉਹਨਾਂ ਦੀ ਹੀ ਪ੍ਰੈਣ ਜਾਨੀ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਦੇ ਉੱਤੇ ਧਮਕੀ ਦੇ ਦਿੱਤੀ ਹੈ ਪਹਿਲਾਂ ਵੀ ਕਈ ਵਾਰ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਇਹਨੇ ਕਈ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਹੈ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਜਿਹੜੇ ਨਾਬਾਦੀ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੀ ਦਰਸਾਲ ਦੇ ਵਿੱਚ ਬਹੁਤ ਵੱਡੇ ਪੁੱਤਰ ਦੇ ਉੱਤੇ ਮੁਸ਼ਕਲਾਂ ਵਿਦਾ ਦਿੱਤੀਆਂ ਨੇ ਹੁਣ ਕਹਿੰਦੇ ਜੀ ਹੁਣ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਚੰਗੀ ਤਰ੍ਹਾਂ ਤਾਣੀ ਲੱਗੂਗੀ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭੜਕ ਚੁੱਕਿਆ ਹਰ ਰੋਜ਼ ਨਵੇਂ ਦਿਨ ਖਬਰ ਆਉਂਦੀ ਜੀ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੇ ਨਾਲ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇਲ੍ਹ ਦਾ ਪ੍ਰਸ਼ਾਸਨ ਧੱਕਾ ਕਰ ਰਿਹਾ ਪੰਜਾਬ ਦੀ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ ਬਹੁਤ ਸਾਰੀਆਂ ਖਬਰਾਂ ਅਕਸਰ ਪੰਜਾਬ ਦੇ ਲੋਕਾਂ ਨੇ ਦੇਖੀਆਂ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਈ ਵਾਰ ਸੁਣੀ ਆ ਖੁਦ ਭਗਵੰਤ ਮਾਨ ਨੇ ਕਿਹਾ ਕਹਿੰਦਾ ਯਾਰ ਮੈਨੂੰ ਤਾਂ ਇਹ ਧਮਕੀ ਦੇ ਦਿੰਦੇ ਨੇ ਮੈਨੂੰ ਤਾਂ ਇਹ ਮੁੱਖ ਮੰਤਰੀ ਨਹੀਂ ਸਮਝਦੇ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਗੱਲ ਕਈ ਵਾਰ ਆ ਗਈ ਆ ਤਾਂ ਹੁਣ ਬਿਕਰਨ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਸੀ ਇਹ ਮਾਨ ਨੇ ਸਿਕੰਜਾ ਕਾ ਦਿੱਤਾ ਕੰਨਬਾੜੀ ਰਖੜ ਪੁੰਨਿਆ ਤੋਂ ਬਾਅਦ ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਉਸ ਤੋਂ ਪਹਿਲਾਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਹਰਸਿਮਰਤ ਕਾਰਵਾਦਨ ਧਮਕੀ ਕਿਵੇਂ ਦਿੰਦੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਉਂਕਿ ਇਸ ਧਮਕੀ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਐਸਾ ਸਕੰਜਾ ਕੱਸਿਆ ਕਿ ਇਹਨਾਂ ਦੇ ਬਾਦਲ ਪਰਿਵਾਰ ਔਰ ਦੂਜੇ ਪਾਸੇ ਇਹਨਾਂ ਦੇ ਸਮਰਥਕ ਨੇ ਜਿੰਨੇ ਵੀ ਪੰਜਾਬ ਦੇ ਅੰਦਰ ਉਹਨਾਂ ਸਾਰਿਆਂ ਦਾ ਖੂਨ ਖਾਲ ਉਠਿਆ ਕਿ ਯਾਰ ਜਿਹੜਾ ਭਗਵੰਤ ਮਾਨ ਇਹਦੇ ਕੰਮ ਕਰਦਾ ਬੰਦਾ ਅਸਰ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਕਿ ਭਾਈ ਜਿਹੜਾ ਬਾਦਲ ਪਰਿਵਾਰ ਉਹ ਭਗਵੰਤ ਮਾਨ ਨੂੰ ਨਹੀਂ ਚਾਹਦਾ ਕਿ ਉਹ ਮੁੱਖ ਮੰਤਰੀ ਹੋਵੇ ਕਿਉਂਕਿ 25 ਸਾਲ ਦਾ ਜਿਹੜਾ ਇਹਨਾਂ ਨੇ ਇੰਨਾ ਰਾਜ ਕੀਤਾ ਪੰਜਾਬ ਦੇ ਅੰਦਰ ਉਹਨਾਂ ਨੇ ਕਿਹਾ ਕਿ ਭਾਈ ਹੁਣੇ ਪੰਜਾਬ ਸਾਡਾ ਅਸੀਂ ਉੱਟਣਾ ਪਰ ਜਿਹੜੀ ਖਬਰ ਅੱਜ ਤੁਹਾਡੇ ਸਾਹਮਣੇ ਤਰਨ ਜਾ ਰਹੇ ਆ ਹੈਰਾਨ ਕਰ ਦੇਣ ਵਾਲੀ ਆ ਕਿਉਂਕਿ ਇੱਕ ਪਾਸੇ ਵਿਰੋਧੀ ਧਿਰ ਹੋਵੇ ਆਪਣੇ ਘਰ ਦੇ ਵਿੱਚ ਬੈਠੀ ਤੇ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਅਜੇ ਮੌਜੂਦਾ ਸਰਕਾਰ ਦੇ ਵਿੱਚ ਉਹ ਨੂੰ ਸਿੱਧੇ ਤੌਰ ਦੇ ਉੱਤੇ ਧਮਕੀ ਕਿਵੇਂ ਦਿੱਤੀ ਹੈ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦੀ ਇਹ ਮੁਸ਼ਕਲਾਂ ਕਿਵੇਂ ਵਧਾ ਦਿੱਤੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਵੀ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਣੋ ਸਿੱਧੇ ਮੂੰਹੋਂ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਹੈ ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ ਇਹ ਭਗਵੰਤ ਸਨ ਤੇ ਕੇਜਰੀਵਾਲ ਦੇ ਇਸ਼ਾਰੇ ਚ ਹੋ ਰਿਹਾ ਇਸ਼ਾਰੇ ਚ ਹੋ ਰਿਹਾ ਕਿਉਂ ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾ ਨੂੰ 익ਸਪੋਜ਼ ਕਰਦਾ और विक्रम के अलावा बोलता कौन से लोगों के मुद्दे चकना कौन सी? शरे लुट हो रही है, कौन सी? सी? तब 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 है। अंदर रख पर रख लिया है कल अदालत चे आप वकील ने क्या छह महीने नहीं छा छ महीने तो मैं नी छा तेरी खैर नहीं क्योंकि बेनताब ए करूंगा मु लुका जगह नहीं होगी ਮੈਨੂੰ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪੂੰਛ ਹੀ ਫਾੜੀ ਰਹਿ ਗਈ ਜੀ ਜਿੰਨਾ ਜਿਤਨਾ ਵਿਕਰਮ ਜਿੱਕੇ ਅੰਦਰ ਰਹਿ ਕੇ ਨਾਮ ਨੂੰ ਪਾ ਜੀ ਪਰ ਪਾਪਾ ਦੀ ਕਿਰਪਾ ਨਾਲ ਪੂਰੀ ਚੜਦੀ ਕਲਾ ਚ ਹੈਗਾ 3 4 5 ਘੰਟੇ ਨਿਰੋਧ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਧਮਕ ਰਿਹਾ ਚੜਦੀ ਕਲਾ ਚ ਹੈਗਾ ਤਾਂ ਸੁਣ ਲੈ ਪੰਜਾਬ ਵਾਲੇ ਹਰ ਸਿਮਰਤ ਕੌਰ ਬਾਦਲ ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਫਿਰ ਤੋਂ ਜਿਹੜਾ ਕਿ ਸਿੱਧੇ ਤੌਰ ਤੇ ਧਮਕੀ ਦੇ ਦਿੱਤੀ ਆ ਤਾਂ ਹੁਣ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਣਾ ਚਾਹੂੰਗਾ ਕਿ ਜਿਹੜੇ ਬਾਦਲ ਪਰਿਵਾਰ ਕੇ ਲੋਕ ਯਾਨੀ ਹਰਸਿੰਦਰਤ ਕਾਰ ਬਾਦਲ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਹੋਵੇ ਚਾਹੇ ਹੋਵੇ ਮੌਜੂਦਾ ਪ੍ਰਸ਼ਾਸਨ ਯਾਨੀ ਜਿਹੜੇ ਡੀਜੀਪੀ ਨੇ ਪੰਜਾਬ ਦੇ ਇਹਨਾਂ ਨੇ ਇੱਕ ਵਾਰ ਨਹੀਂ 100-100 ਵਾਰ ਧਮਕੀ ਦੇ ਰਹੇ ਨੇ ਅੱਜ ਵੀ ਦੇ ਰਹੇ ਨੇ ਰਖੜ ਪੁੰਨਿਆ ਤੇ ਤਾਂ ਹੁਣ ਤੁਸੀਂ ਇਹ ਵੇਖੋ ਵੀ ਦੂਜੇ ਪਾਸੇ ਪੰਜਾਬ ਦੇ ਵਿੱਚ 3 ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀਐਮ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਉਹ ਦਰਸਾਲ ਦੇ ਵਿੱਚ ਇਹਨਾਂ ਲੋਕਾਂ ਦੇ ਉੱਤੇ ਭੜਕ ਚੁੱਕਿਆ ਕਿਉਂਕਿ ਪੰਜਾਬ ਦੇ ਲੋਕ ਵੀ ਜਾਣਦੇ ਨੇ ਕਿ ਜਿਹੜਾ ਬਾਦਲ ਪਰਿਵਾਰ ਹੈ ਇਹ ਉਹ ਪਰਿਵਾਰ ਹੈ ਕਿ ਜਿਹੜਾ ਜਰਨਲ ਆਡਰ ਦੀ ਵੀ ਪੂਰੀ ਰੱਖਿਆ ਕਰ ਗਿਆ ਸੀ ਕਿਵੇਂ ਕਰ ਗਿਆ ਸੀ ਕਿਤੇ 1000 ਬੰਦਾ ਮਾਰਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਬਿਠਾ ਕੇ ਇਹਨਾਂ ਲੋਕਾਂ ਨੂੰ ਰੋਟੀਆਂ ਖਵਾਈਆਂ ਤੇ ਤੁਸੀਂ ਦੱਸੋ ਇਹ ਕਾਮ ਦੇ ਦੋਸ਼ੀ ਪੰਜਾਬ ਦੇ ਦੋਸ਼ੀ ਪੰਜਾਬ ਦੀ ਨਵੀਂ ਪੀੜੀ ਨੂੰ ਮਾਰਨ ਵਾਲੇ ਲੋਕਾਂ ਨੇ ਇਹਨਾਂ ਨੇ ਚਿੱਟਾ ਰਿਆ ਕੇ ਇੱਥੇ ਪੰਜਾਬ ਦੇ ਅੰਦਰ ਬੀਜਿਆ ਤਾਂ ਇਸ ਕਰਕੇ ਪੰਜਾਬ ਦੀ ਮੌਜੂਦਾ ਸਰਕਾਰ ਦੇ ਅੰਡਰ ਜੋ ਕੁਝ ਵੀ ਅੱਜ ਇਹ ਇਲਜ਼ਾਮ ਲਾ ਰਹੇ ਨੇ 12 ਸਾਲ ਦੇ ਵਿੱਚ ਉਹ ਇਹਨਾਂ ਨੇ ਹੀ ਕਰਾਇਆ ਕਰਿਆ ਸੀ ਅੱਜ ਭਗਵੰਤ ਮਾਨ ਜੇਕਰ ਚਿੱਟਾ ਬੰਦ ਕਰ ਰਿਹਾ ਇਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਇਹ ਚਿੱਟੇ ਦੇ ਉੱਤੇ ਪੱਕੇ ਤੌਰ ਤੇ ਬੈਨ ਲਾ ਦੂਗਾ ਤੇ ਆਉਣ ਵਾਲੀ ਸਮੇਂ ਦੇ ਵਿੱਚ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਫੇਰ ਚਿੱਟਾ ਪੀਊਆ ਕੌਣ ਤੇ ਵੇਚੂਆ ਕਿਵੇਂ ਕੋਈ ਕਿਉਂ ਕਿਉਂਕਿ ਇਹਨਾਂ ਨੂੰ ਚਾਹੀਦਾ ਹੈ ਕਿ ਜਲਤਾ ਪੀਣ ਵਾਲੇ ਲੋਕ ਸਾਨੂੰ ਬਹੁਤ ਸਾਰੇ ਚਾਹੀਦੇ ਪੰਜਾਬ ਦੇ ਅੰਦਰ ਫਿਰ ਸਾਡਾ ਵੱਡੇ ਪੈਮਾਨੇ ਦੇ ਉੱਤੇ ਕੰਮ ਚੱਲੂ ਆ ਜਿਵੇਂ ਕਿ ਫਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੇ ਥੱਲੇ ਕਹਿੰਦੇ ਜੀ 50000 ਬੰਦਾ ਪਿੰਡਾਂ ਦੇ ਵਿੱਚ ਕੰਮ ਕਰਦਾ ਸੀ 13000 ਪਿੰਡਾ ਪੰਜਾਬ ਦਾ ਤੁਸੀਂ ਆਪ ਹਿਸਾਬ ਲਾ ਲਓ ਅੰਕੜੇ ਕੱਢ ਕੇ ਕਿ ਜੇ ਥੋੜੇ ਜਿਹੇ ਬੰਦੇ ਇੱਕ ਪਿੰਡ ਦੇ ਵਿੱਚ ਮਜੀਠੀਆ ਦੇ ਥੱਲੇ ਰੱਖ ਕੇ ਚਿੱਤੇ ਦੀ ਤਸਕਰੀ ਕਰਦੇ ਸੀ ਤਾਂ ਕਿੱਡੇ ਪੈਮਾਨੇ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਆ ਬਕਰਮ ਸਿੰਘ ਮਜੀਠੀਆ ਦਾ ਮੁਨਾਫਾ ਸੀ ਇਸ ਕਰਕੇ ਇਹਨਾਂ ਲੋਕਾਂ ਤੋਂ ਪੰਜਾਬ ਦੇ ਲੋਕਾਂ ਨੇ ਵੀ ਮੁੱਖ ਮੋੜ ਲਿਆ ਪੰਜਾਬ ਦੀ ਸਿੱਖ ਕੌਮ ਨੇ ਵੀ ਮੋੜ ਲਿਆ ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਗਾ ਕਿ ਜੇਕਰ ਪੰਜਾਬ ਬਚਾਉਣਾ ਹੈ ਤਾਂ ਆਪਣੀ ਸਮਝ ਆਪਣੇ ਕੋਲੇ ਰੱਖਣੀ ਹੈ ਕਿਉਂਕਿ ਜਿਹੜੇ ਇਹ ਬਾਦਲ ਨੇ ਇਹ ਲੈਂਡ ਪੂਲਿੰਗ ਦਾ ਬਹਾਨਾ ਲੈ ਕੇ ਜਾਂ ਕੁਝ ਹੋਰ ਗੱਲਾਂ ਨੇ ਕੁਝ ਇਫੈਕਟ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਤੇ ਸਰਕਾਰ ਹਲੇ ਕੰਮ ਕਰ ਰਹੀ ਹੈ ਪਰ ਇਹਨਾਂ ਨੂੰ ਕੀ ਲੱਗਦਾ ਹੈ ਕਿ ਭਗਵੰਤ ਮਾਨ ਦਾ ਇੱਕ ਨਾ ਇੱਕ ਮੁੱਦਾ ਚੱਕਾਂਗੇ ਲੋਕਾਂ ਨੂੰ ਭੜਕਾਵੇ ਦੇ ਵਿੱਚ ਲਿਆ ਕੇ ਆਪਣੀ ਸਰਕਾਰ ਪੰਜਾਬ ਦੇ ਅੰਦਰ ਕਾਇਮ ਕਰ ਦੇਾਂਗੇ ਪਰ ਪੰਜਾਬ ਦੇ ਲੋਕ ਦਰਸਾਲ ਦੇ ਵਿੱਚ ਸੁਖਵੀਰ ਸਿੰਘ ਬਾਦਲ ਸਮਝ ਚੁੱਕੇ ਨੇ ਕਿਉਂਕਿ ਪਹਿਲਾਂ ਜਿਹੜਾ 25 ਸਾਲਾਂ ਤੱਕ ਕੁਝ ਪੰਜਾਬ ਦਾ ਨਹੀਂ ਬਣਿਆ ਅੱਜ ਫਿਰ ਕਿਹੜਾ ਬਣ ਜੂ ਕਿਉਂਕਿ ਹੁਣ ਤਾਂ ਤੁਹਾਡੀ ਵੀ ਜਿਹੜੀ ਕਿ ਯਾਦਦਾਸ਼ਤ ਹੈ ਉਹ ਬੜੀ ਕਮਜ਼ੋਰ ਹੋ ਚੁੱਕੀ ਹੈ ਖੁਦ ਆਪਣੇ ਮੂੰਹ ਦੇ ਮਾਰ ਦੱਸਦੇ ਹੋ ਸਟੇਜਾਂ ਦੇ ਉੱਤੇ ਕਿ ਘਰ ਘਰ ਦੇ ਵਿੱਚ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਬਾਅਦ ਦੇ ਵਿੱਚ ਕਹਿੰਦੇ ਨਹੀਂ ਆਮ ਆਦਮੀ ਪਾਰਟੀ ਚੇਸ ਕਰਕੇ ਪੰਜਾਬ ਦੇ ਲੋਕ ਇਹਨਾਂ ਦੇ ਮਾਈਂਡ ਨੂੰ ਵੀ ਸਮਝ ਗਏ ਨੇ ਕਿ ਭਾਈ ਜਿਹੜਾ ਦਿਮਾਗ ਸੀ ਜਾਂ ਇਹਨਾਂ ਦਾ ਸਿਸਟਮ ਸੀ ਉਹ ਵੀ ਕਮਜ਼ੋਰਾ ਪੈ ਚੁੱਕਿਆ ਤਾਂ ਹੁਣ ਤੁਹਾਡੇ ਹੱਥ ਤੁਹਾਡਾ ਭਵਿੱਖ ਹੈ ਤੁਹਾਡਾ ਆਪਣਾ ਪੰਜਾਬ ਹੈ ਜਿਹਨੂੰ ਕਦੇ ਰੰਗਲਾ ਪੰਜਾਬ ਤੇ ਗੁਰੂਆਂ ਪੀਰਾਂ ਦੀ ਧਰਤੀ ਵੀ ਕਿਹਾ ਜਾਂਦਾ ਅੱਜ ਵੀ ਕਿਹਾ ਜਾਂਦਾ ਪਰ ਦਰਅਸਲ ਦੇ ਵਿੱਚ ਪੰਜਾਬੀਓ ਹੈ ਨਹੀਂ ਬਹੁਤ ਹਾਦਤ ਇੱਕ ਯਾਨੀ 70% ਪੰਜਾਬ ਨਰਕ ਵਿੱਚ ਝੋਕ ਦਿੱਤਾ ਇਹਨਾਂ ਲੀਡਰਾਂ ਨੇ ਇਹਨਾਂ ਬਾਦਲਾਂ ਨੇ ਜੇਕਰ ਪੰਜਾਬ ਦੇ ਵਿੱਚ ਨਵੀਂ ਸਰਕਾਰ ਦੀ ਝਲਕ ਦੇਖਣਾ ਚਾਹੁੰਦੇ ਤਾਂ 25 ਸਾਲ ਪਹਿਲਾਂ ਚਾਮ ਪਟਾਇਆ 5 ਸਾਲ ਪੂਰੇ ਨਹੀਂ ਹੋਏ ਉਹਨਾਂ ਨੂੰ ਪੂਰੇ ਕਰਕੇ ਫਿਰ ਤੋਂ ਮੈਂ ਕਹਿੰਦਾ ਜੇ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ ਤਾਂ ਕੋਈ ਬੜੀ ਵੱਡੀ ਦੁੱਖ ਵਾਲੀ ਗੱਲ ਨਹੀਂ ਹੈ ਕਿਉਂਕਿ ਦੇਖੋ ਇੱਕ ਗੱਲ ਦਾ ਫੈਕਟ ਜ਼ਰੂਰ ਹੈ ਕਿ ਭਾਈ ਲੋਕ ਕਹਿੰਦੇ ਦਿੱਲੀ ਦੇ ਲੋਕਾਂ ਦੇ ਥੱਲੇ ਲਾ ਕੇ ਚੱਲਦਾ ਮੁੱਖ ਮੰਤਰੀ ਪਰ ਸਾਡੇ ਬੰਦੀ ਵੀ ਅਪੀਲ ਦੇਖੋ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਚਾਹੁੰਦੇ ਵੀ ਨਹੀਂ ਇਹ ਗੱਲ ਹੈਗੀ ਹੈ ਪਰ ਸਾਡਾ ਪੰਜਾਬ ਦਾ ਜੁਥਾ ਜਿਹੜਾ ਉਹ ਕਹਿੰਦਾ ਭਾਈ ਦਿੱਲੀ ਵਾਲਿਆਂ ਦੇ ਥੱਲੇ ਨਾ ਲੱਗੇ ਇਸ ਕਰਕੇ ਮੁੱਖ ਮੰਤਰੀ ਨੂੰ ਅਪੀਲ ਆਪ ਦੀ ਸ਼ੋਧ ਕਰੇ ਆਪਣੇ ਆਪ ਦੇ ਅੰਦਰ ਤਾਂ ਕਿ ਪੰਜਾਬ ਦੇ ਵਿੱਚ ਤੁਹਾਡੀ ਸੱਤਾ ਕਾਇਮ ਰਹੇ ਪੰਜਾਬ ਦੀ ਸੇਵਾ ਕਰਦੇ ਰਹੋ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨੇ ਵਿੱਚ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬਨਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਵਿਕਰਮ ਸਿੰਘ ਮਜੀਠੀਆ ਦੇ ਮੁਸ਼ਕਿਲਾਂ ਹੁੰਦੇ ਨੇ ਬਦਨ ਵਧਦੀਆਂ ਜਾ ਰਹੀਆਂ ਕਿਉਂ ਕਿ ਵਿਕਰਮ ਸਿੰਘ ਮਜੀਠੀਆ ਦੀ ਪੈਨਰ ਸਿਮਰਤ ਕੌਰ ਨੇ ਰਖੜੀ ਦੇ ਮੌਕੇ ਉੱਤੇ ਇੱਕ ਬਿਆਨ ਦਿੱਤਾ ਉਹਦੇ ਵਿੱਚ ਉਹਨੇ ਮੁੱਖ ਮੰਤਰੀ ਸਾਹਿਬ ਨੂੰ ਸਿੱਧੀ ਸਿੱਧੀ ਧਮਕੀ ਲਈ ਕਿ ਅਸੀਂ ਹਰ ਹਰ ਚੀਜ਼ ਦਾ ਹਿਸਾਬ ਲਾਂਗੇ ਪ੍ਰਸ਼ਾਸਨ ਦੇ ਜੀ ਡੀਜੀਪੀ ਉਹਨਾਂ ਨੇ ਵੀ ਇਹ ਕਿਹਾ ਜਾ ਰਿਹਾ ਬਾਰ ਬਾਰ ਕਿ ਤੁਹਾਡੇ ਕੋ ਹਰ ਹਰ ਚੀਜ਼ ਦਾ ਹਿਸਾਬ ਲੈ ਆ ਜਾਣਾ ਮੈਂ ਕਿਉਂਕਿ ਤੁਹਾਡੀ ਹਕੂਮਤ ਨੂੰ ਜ਼ਿਆਦਾ ਦੇਰ ਨਹੀਂ ਹੈ 4 ਸਾਲ ਤੁਸੀਂ ਕਰ ਲਿਆ ਇੱਕ ਸਾਲ ਰਹਿ ਗਿਆ ਇਹ ਵੀ ਗੁਜ਼ਰ ਜਾਣਾ ਤਹਾਡੇ ਬਾਅਦ ਚ ਜਵਾਬ ਦੇਣਾ ਔਖਾ ਹੈ ਨਾ ਜੋ ਤੁਸੀਂ ਕਰਨ ਦਿਓ ਇਹਨਾਂ ਹੀ ਇੱਕ ਇੱਕ ਹਰ ਚੀਜ਼ ਦਾ ਹਿਸਾਬ ਲਾਂਗੇ ਬਾਕੀ ਵੀ ਤੁਸੀਂ ਦੇਖ ਲਓ ਕਿ ਮੁੱਖ ਮੰਤਰੀ ਸਾਹਿਬ ਵੀ ਆਪਣੀ ਤਕਰੀਰ ਚ ਕਹਿੰਦੇ ਆ ਕਿ ਮੈਨੂੰ ਤੇ ਮੁੱਖ ਮੰਤਰੀ ਸਮਝਦੇ ਨਹੀਂ ਮੈਨੂੰ ਤੇ ਧਮਕੀਆਂ ਦੇ ਧਮਕੀਆਂ ਲਈ ਜਾ ਰਹੇ ਹਨ ਹਾਲਾਂਕਿ ਮੁੱਖ ਮੰਤਰੀ ਸਾਹਿਬ ਦੀ ਬੜੀ ਹਿੰਮਤ ਹੈ ਦੇਖ ਲਓ ਕੋਣ ਕਿੱਡੇ ਵੱਡੇ ਬਾਦਲ ਪਰਿਵਾਰ ਦੇ ਉੱਤੇ ਹੱਥ ਪਾਇਆ ਉਸ ਪਰਿਵਾਰ ਤੇ ਜਿੰਦੇ ਤੋਂ ਕਿਸੇ ਦੀ ਜੁਰਤ ਨਹੀਂ ਸੀ ਹਾਲਾਂਕਿ ਇਹਨਾਂ ਨੇ ਕਈ ਵਾਰੀ ਧਮਕੀਆਂ ਵੀ ਲਾਈਆਂ ਪਰ ਮੁੱਖ ਮੰਤਰੀ ਆਪਣੇ ਕੰਮ ਤੋਂ ਪਿੱਛੇ ਨਹੀਂ हट ਰਹੇ ਉਹਨਾਂ ਨੇ ਬਦਲ ਪਰਿਵਾਰ ਦੇ ਉੱਤੇ ਹੱਥ ਪਾਇਆ ਹੈ ਤੇ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਰੱਖਿਆ ਹੈ। ਹਾਲਾਂਕਿ ਬੜਾ ਪ੍ਰੈਸ਼ਰ ਦਬਾਓ ਉਸ ਦੇ ਬਾਅਦ ਵਿੱਚ ਵੀ ਉਹ ਕਹਿ ਰਹੇ ਕਿ ਮੈਂ ਹਰ ਉਸ ਬੰਦੇ ਉੱਤੇ ਹੱਥ ਪਾਵਾਂਗਾ ਜਿਨੇ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਪੰਜਾਬ 'ਚ ਨਸ਼ਾ ਆ ਵਾਫਰ ਕੀਤਾ ਵਾ ਪੰਜਾਬ ਦੀ ਨੌਜਵਾਨੀ ਦਾ ਕਹਾਣ ਕੀਤਾ ਪੰਜਾਬ ਦੀ ਸੰਪਤੀ ਨੂੰ ਹੁਣ ਲੁੱਟਿਆ ਵਾ ਜੇ ਇੱਕ ਇੱਕ ਰੁਪਇਆ ਜਿਨੇ ਲੁੱਟਿਆ ਮੈਂ ਰਿਕਵਰ ਕਰਾਂਗਾ ਪੀਲੇ ਪੰਜੇ ਚਲਾਵਾਂਗੇ ਇਹਨਾਂ ਦੇ ਘਰਾਂ ਉੱਤੇ ਕਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਆਪਣਾ ਕੰਮ ਕਰਨਦੇ ਆ ਬਾਕੀ ਵੀਰੋ ਤੁਸੀਂ ਅੱਜ ਦੀ ਵੀਡੀਓ ਦੇਖ ਹੀ ਲਈ ਹੈ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ ਰਾਏ ਦੇ ਹਜ਼ਾਰ ਲਾਜ਼ਮੀ ਕਰੋ ਆਪਣਾ ਕੋਟੋ ਇਸਰਾ ਖਿਆਲ ਅਬਰਕਾ